ਦਿਲੋਂ ਜਿੱਤਾਂਗੇ ਔਰ ਜਿਤਾਵਾਂਗੇ, ਵੋਟਾਂ ਬਾਰੂ ਨੂੰ ਪਾਵਾਂਗੇ, ਰਾਤ ਔਰ ਦਿਨੇ ਜਾ ਕੇ ਬਾਰੂ ਵੀਰ ਨੇ ਆਪਣੇ ਕੰਮ ਕਰਾਵਾਂਗੇ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਸੇਵਾ ਗਿੱਲ ਹਲਕੇ ਤੋਂ ਐਮਐਲਏ ਹਾਂ ਤੇ ਮੇਰੀ ਡਿਊਟੀ ਸਰਦਾਰ ਦਲਜੀਤ ਸਿੰਘ ਜੀ ਭੋਲਾ ਗਰੇਵਾਲ ਸਾਹਿਬ ਈਸਟ ਦੇ ਵਿੱਚ ਲੱਗੀ ਆ। ਬੜੀ ਮਹਾਰਾਜ ਦੀ ਕਿਰਪਾ ਵੀ ਸਾਡੀ ਜਿਹੜੀਆਂ ਚੋਣ ਹੁਣ ਪੰਚੀ ਤੇ ਸਰਪੰਚੀ ਦੀਆਂ ਪਹਿਲਾਂ ਹੋ ਕੇ ਹਟੀਆਂ ਨੇ, ਉਹਦੇ ਵਿੱਚ ਸਾਰੇ ਹੀ ਸਾਡੇ ਪੰਚ ਸਰਪੰਚ ਆ, ਉਹ ਆਮ ਆਦਮੀ ਪਾਰਟੀ ਦੇ ਬਣੇ ਆ। ਹੁਣ ਅੱਜ ਤੋਂ ਅਸੀਂ ਸਾਰੇ ਹੀ ਸਾਡੇ ਚਾਰ ਚਾਰ ਪੰਜ ਪੰਜ ਸਰਪੰਚ ਪੂਰੀਆਂ ਟੀਮਾਂ ਲੈ ਕੇ ਹਰੇਕ ਵਾਰਡ ਦੇ ਵਿੱਚ, ਸਾਡੇ 17 ਵਾਰਡ ਨੇ ਗਰੇਵਾਲ ਭੋਲਾ ਜੀ ਦੇ, ਹਰੇਕ ਪਿੰਡ ਦੇ ਵਿੱਚ, ਵਾਰਡ ਦੇ ਵਿੱਚ ਸਾਡੇ ਸਰਪੰਚ 50-50 ਬੰਦੇ ਲੈ ਕੇ ਪਹੁੰਚ ਚੁੱਕੇ ਨੇ। ਮੈਨੂੰ ਪੂਰੀ ਉਮੀਦ ਆ, ਜਿਵੇਂ ਸਾਡੇ ਗਰੇਵਾਲ ਸਾਹਿਬ ਲੋਕਾਂ ਦੀ ਸੇਵਾ ਕਰ ਰਹੇ ਨੇ, ਸਾਨੂੰ, ਹਾਂਜੀ, 19 ਵਾਰਡ ਨੇ, 19 ਵਾਰਡਾਂ ਦੇ ਵਿੱਚ ਅਸੀਂ ਪੂਰੀ ਵੱਡੀ ਲੀਡ ਨਾਲ ਜਿੱਤਾਂਗੇ, ਕਿਉਂਕਿ ਸਰਦਾਰ ਗਰੇਵਾਲ ਭੋਲਾ ਜੀ, ਤੁਸੀਂ ਹੁਣ ਸਾਰੀਆਂ ਗੱਲਾਂ ਸੁਣੀਆਂ ਨੇ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਗਰਾਊਂਡ ਲੈਵਲ ਦੇ ਨਾਲ ਲੋਕਾਂ ਨਾਲ ਜੁੜੇ ਹੋਏ ਆ। ਸਾਨੂੰ ਪਤਾ ਵੀ ਇਹ ਘਰ ਦੇ ਵਿੱਚ ਕੀ ਲੋੜ ਆ, ਇਹਨਾਂ ਨੂੰ ਪੈਨਸ਼ਨ ਦੀ ਲੋੜ ਆ, ਇਹਨਾਂ ਦਾ ਘਰ ਕੱਚਾ, ਇਹਨਾਂ ਦਾ ਪੱਕਾ ਮਕਾਨ ਬਣਾ ਕੇ ਦੇਣਾ, ਇਹਨਾਂ ਦੇ ਪੈਨਸ਼ਨ ਦੀ ਲੋੜ ਆ, ਇਹਨਾਂ ਦੇ ਨੀਲੇ ਕਾਰਡ ਬਣਨ ਵਾਲੇ ਨੇ। ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ, ਇਹਨਾਂ ਨੇ ਇਹੀ ਸਾਨੂੰ ਸਿਖਾਇਆ ਵੀ ਲੋਕ ਜੋ ਗਰੀਬ ਨੇ, ਇਹਨਾਂ ਦੀ ਜਾ ਕੇ ਤੁਸੀਂ ਸੁਣਨੀ ਆ, ਇਹਨਾਂ ਨੂੰ ਨਹੀਂ ਕਹਿਣਾ ਵੀ ਸਾਡੇ ਕੋਲੇ ਆਓ। ਅਸੀਂ ਇਹਨਾਂ ਦੇ ਦੇਖੋ, ਇਹਨਾਂ ਦੇ ਦਫ਼ਤਰ, ਗਰੇਵਾਲ ਜੀ ਦੇ ਕਿੰਨੇ ਦਫ਼ਤਰ ਨੇ, 19 ਦਫ਼ਤਰ ਇਹਨਾਂ ਦੇ ਕੌਂਸਲਰਾਂ ਦੇ ਬਣ ਗਏ ਨੇ। ਮੈਨੂੰ ਪੂਰੀ ਉਮੀਦ ਆ ਵੀ ਵੱਧ ਤੋਂ ਵੱਧ ਜਿਹੜੇ ਹੈਗੇ ਲੋਕ ਇਹ ਆਮ ਆਦਮੀ ਪਾਰਟੀ ਦੀ ਝਾੜੂ ਤੇ ਵੋਟ ਪਾਉਣਗੇ ਤੇ ਜਿਹੜਾ ਕੌਂਸਲਰ ਸਾਡੇ ਬਣਨਗੇ 95 ਦੇ 95 ਤੇ ਸਾਡਾ ਜਿਹੜਾ ਮੇਅਰ ਆ ਉਹ ਵੀ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਵੱਧ ਤੋਂ ਵੱਧ ਵਿਕਾਸ ਹੋਊਗਾ।
ਅੱਜ ਤੁਸੀਂ ਦੇਖ ਰਹੇ ਹੋ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਚੱਲ ਰਹੀ ਆ ਪੰਜਾਬ ਦੇ ਵਿੱਚ, ਲੁਧਿਆਣੇ ਵਿੱਚ, ਵਿਧਾਨ ਸਭਾ ਹਲਕਾ ਪੂਰਬੀ ਦੇ 19 ਵਾਰਡ ਦੇ ਵਿੱਚ ਤੁਸੀਂ ਰੋਜ਼ ਦੇਖ ਰਹੇ ਹੋ ਵਹੀਰਾਂ ਕੱਤ ਕੇ ਹਜੂਮ ਦੀ ਹਜੂਮ ਆਮ ਆਦਮੀ ਪਾਰਟੀ 'ਚ ਦੂਜੀਆਂ ਪਾਰਟੀਆਂ ਦਾ ਤੇ ਝਾੜੂ ਫੇਰ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖਿਆ ਹੋਣਾ ਲਗਾਤਾਰ, ਮੇਰਾ ਖਿਆਲ ਆ ਵੀ ਕੋਈ ਐਸਾ ਮਿੰਟ ਨਹੀਂ, ਉਸ ਕੋਈ ਘੰਟਾ ਨਹੀਂ, ਕੋਈ ਦਿਹਾੜੀ ਨਹੀਂ ਕਿ ਜਦੋਂ ਆਮ ਆਦਮੀ ਪਾਰਟੀ ਸਪੋਰਟ ਵਾਸਤੇ ਵਹੀਰਾਂ ਕੱਤ ਕੇ ਨਹੀਂ ਆ ਰਹੇ, ਕਿਉਂਕਿ ਕਾਰਨ ਇਹ ਆ ਵੀ 2.5 ਸਾਲ ਜੋ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕੀਤੇ ਆ, ਵਧੀਆ ਹਸਪੀਟਲ ਆਮ ਆਦਮੀ ਕਲੀਨਿਕ ਬਣਾ ਕੇ ਦਵਾਈ ਵਾਸਤੇ, ਵਧੀਆ ਸਕੂਲ ਬਣਾ ਕੇ ਸਕੂਲ ਆਫ ਐਮੀਨੈਂਸ ਪੜ੍ਹਾਈ ਵਾਸਤੇ, ਔਰ 45,000 ਤੋਂ ਉੱਪਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਉਹ ਜੋ ਕੰਮ ਕੀਤੇ, ਉਹਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਨਾਲ ਖੜ੍ਹੇ ਨੇ। ਔਰ ਤੁਹਾਨੂੰ ਦੱਸਣਾ ਚਾਹੁੰਦਾ, ਵਿਧਾਨ ਸਭਾ ਹਲਕਾ ਪੂਰਬੀ ਵਿੱਚ ਔਰ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਔਰ ਪੂਰਾ ਆਸ਼ੀਰਵਾਦ, ਅੱਜ 275 ਕਰੋੜ ਦੇ ਕੰਮ ਔਰ ਆਮ ਆਦਮੀ ਕਲੀਨਿਕਾਂ, ਸਕੂਲ, ਡੰਪ ਦਾ ਬਲਕਿ ਜਿਹੜਾ ਚੱਲ ਰਿਹਾ ਵਾ 150 ਕਰੋੜ ਰੁਪਈਆ, ਮੈਂ ਦੱਸਣਾ ਭੁੱਲ ਗਿਆ। ਔਰ ਇੰਨੇ ਕੰਮ ਹੋ ਰਹੇ ਨੇ, ਮਤਲਬ ਕਿ ਭੁੱਲ ਜਾਂਦੇ ਆ।
150 ਕਰੋੜ ਰੁਪਈਆ ਉਹ ਵੀ ਪਾਸ ਹੋ ਗਿਆ, ਜਿਹੜਾ ਰਾਹੋਂ ਰੋਡ ਤੇ ਅੱਜ ਤੋਂ 40 ਸਾਲ ਤੋਂ ਮਤਲਬ ਕਿ ਪਾਣੀ ਖੜਦਾ ਸੀਗਾ ਤੇ ਉਹਦਾ ਵੀ ਸਫਾਇਆ ਝਾੜੂ ਨਾਲ ਹੋ ਜਾਣਾ ਵਾ। ਤੇ ਮੈਂ ਤਾਂ ਇਹੀ ਬੇਨਤੀ ਕਰਦਾ, ਆਓ ਜਿਹੜਾ ਛੋਟਾ ਭਰਾ ਵਾ ਮੈਂ ਸੁਖਮੇਲ ਗਰੇਵਾਲ, ਬਾਰੂ ਗਰੇਵਾਲ, ਔਰ 19 ਦੇ 19 ਵਾਰਡ ਨੇ ਜਿਹੜੇ, ਔਰ ਮੈਨੂੰ ਜਿਤਾ ਦਿਓ ਔਰ ਮੇਰੇ ਤੇ ਆਸ਼ੀਰਵਾਦ ਦੇ ਦਿਓ, ਤਾਂ ਅਸੀਂ ਇਕੱਠੇ ਹੋ ਕੇ ਅੱਜ 275 ਕਰੋੜ ਦੇ ਕੰਮ ਚੱਲ ਰਹੇ ਤੇ ਆਉਣ ਵਾਲੇ ਸਮੇਂ 'ਚ ਘੱਟੋ ਘੱਟ 6-700 ਕਰੋੜ ਰੁਪਈਆ ਹੋਰ ਲਿਆ ਕੇ ਇਸ ਇਲਾਕੇ ਨੂੰ ਹੋਰ ਵਧੀਆ ਬਣਾਈਏ, ਹੋਰ ਆਮ ਆਦਮੀ ਕਲੀਨਿਕ ਬਣਾਈਏ, ਹੋਰ ਸਕੂਲ ਬਣਾਈਏ ਤੇ ਹੋਰ ਜਿਹੜੇ ਮਤਲਬ ਕਿ ਪਾਰਕਾਂ ਦਾ ਵਧੀਆ ਕੰਮ ਕਰੀਏ, ਹੋਰ ਸੜਕਾਂ ਦਾ ਵਧੀਆ ਕੰਮ ਕਰੀਏ, ਹੋਰ ਸੀਵਰ ਦਾ ਸਮੱਸਿਆ ਜਿਹੜੀ ਹੈਗੀ ਆ, ਹੋਰ ਪਾਣੀ ਦੀ ਸਮੱਸਿਆ ਹੋਰ ਉਹਦਾ ਹੱਲ ਕਰੀਏ। ਤੇ ਇਸ ਵਾਸਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਔਰ ਧੰਨਵਾਦ ਕਰਦਾ ਸਾਰੀ ਹੀ ਸੰਗਤ ਦਾ। ਤੁਸੀਂ ਦੇਖਿਆ ਹੋਣਾ ਵਾ ਜਿਹੜੇ ਦੂਜੀਆਂ ਪਾਰਟੀਆਂ ਨੇ ਤੇ ਘਰ ਘਰ ਜਾ ਕੇ ਪੈਸੇ ਵੰਡ ਕੇ ਮੀਟਿੰਗਾਂ ਰੱਖਣੇ ਪਾਉਂਦੇ ਨੇ, ਤੇ ਅੱਜ ਤੱਕ ਭੋਲਾ ਜਿਹੜਾ ਇਹਨੇ ਅੱਜ ਤੱਕ ਕਿਸੇ ਨੂੰ ਪੈਸੇ ਨਹੀਂ ਵੰਡੇ। ਇਹ ਸਾਰੇ ਕਿਰਾਏ ਵਾਲੇ ਨਹੀਂ, ਸਾਰੇ ਦਿਲ ਵਾਲੇ ਨੇ, ਦਿਲੋਂ ਮਤਲਬ ਕਿ ਆਸ਼ੀਰਵਾਦ ਦਿੱਤਾ। ਇਹ ਵਾਰਡ ਨੰਬਰ ਮੇਰਾ ਪੁਰਾਣਾ 8 ਹੈ, 8 ਦੇ ਵਿੱਚੋਂ 6 ਇਲੈਕਸ਼ਨ ਲੜੇ ਨੇ ਤੇ ਹਰੇਕ ਵਾਰੀ ਰਿਕਾਰਡ ਬਣਿਆ ਔਰ ਪਿਛਲੀ ਵਾਰੀ ਪੂਰੇ ਪੰਜਾਬ ਚੋਂ ਹਾਈਐਸਟ ਮਾਰਜਨ ਇਹ ਮੇਰੀਆਂ ਮਾਤਾਵਾਂ ਭੈਣਾਂ ਨੇ, ਬਜ਼ੁਰਗਾਂ ਨੇ ਮੇਰੇ ਨੇ ਦਿੱਤਾ ਤੇ ਨੌਜਵਾਨਾਂ ਨੇ ਸਾਥ ਨਾਲ ਮੋਢਾ ਨਾਲ ਮੋਢਾ ਲਾ ਕੇ ਦਿੱਤਾ। ਤੇ ਮੈਂ ਇਹੀ ਬੇਨਤੀ ਕਰਦਾ ਮੇਰੇ ਪਰਿਵਾਰ ਨੂੰ, ਵੱਡੇ ਪਰਿਵਾਰ ਨੂੰ, ਤੇ ਆਓ ਇਕੱਠੇ ਹੋ ਕੇ ਜਿਹੜੇ 3-4 ਦਿਨ ਡਟ ਕੇ ਲੱਗੀਏ ਤੇ ਆਉਣ ਵਾਲੇ ਸਮੇਂ 'ਚ 2.5 ਸਾਲ ਜਿਹੜੀ ਆਪਣੀ ਸਰਕਾਰ ਬਾਕੀ ਪਈ ਆ ਤੇ ਵੱਧ ਤੋਂ ਵੱਧ ਆਪਣੇ ਕੌਂਸਲਰ, ਸਾਰੇ ਕੌਂਸਲਰ ਜਿਤਾ ਕੇ ਵੱਧ ਤੋਂ ਵੱਧ ਹੋਰ ਸਰਕਾਰ ਤੋਂ ਫੰਡ ਲਿਆ ਕੇ ਇਸ ਇਲਾਕੇ ਨੂੰ ਵਧੀਆ ਬਣਾ ਸਕੀਏ, ਇਸ ਇਲਾਕੇ ਨੂੰ ਸੁੰਦਰ ਬਣਾ ਸਕੀਏ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਪ੍ਰਧਾਨ ਅਮਨ ਅਰੋੜਾ ਜੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਮੇਰਾ ਮਿਸ਼ਨ ਆ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ ਤੇ ਵਧੀਆ ਹੋਰ ਫੰਡ ਲਿਆ ਕੇ ਸਕੂਲ ਬਣਾ ਕੇ, ਆਮ ਆਦਮੀ ਕਲੀਨਿਕ ਬਣਾ ਕੇ ਉਸ ਹਿੱਸਾ ਬਣਾਉ ਤੇ ਉਸ ਹਿੱਸੇ ਦੇ ਬਣਾਉਣ ਵਾਸਤੇ ਆਸ਼ੀਰਵਾਦ ਦਿਓ ਸੁਖਮੇਲ ਸਿੰਘ ਗਰੇਵਾਲ ਨੂੰ। ਝਾੜੂ ਚੋਣ ਨਿਸ਼ਾਨ ਜਿਹੜਾ ਤੁਹਾਡਾ ਆਪਣਾ ਹੈਗਾ, ਜਿਹਦੇ ਨਾਲ ਸਫਾਈ ਘਰ ਦੀ ਹੁੰਦੀ ਆ, ਉਸੇ ਨਾਲ ਸਫਾਈ ਬਾਹਰ ਦੀ ਹੋਣੀ ਆ, ਤੇ ਉਹ ਚੰਗੀ ਤਰ੍ਹਾਂ ਕਰ ਦਈਏ ਜਿਹੜੀ 22 ਵਿੱਚ ਥੋੜੀ ਬਾਕੀ ਰਹਿ ਗਈ ਸੀ, ਤੇ ਚੰਗੀ ਤਰ੍ਹਾਂ ਮਾਂਜ ਕੇ ਸਫਾਈ ਕਰਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।